ਸਾ ਸੰਗਤਿ ਆਓ ਸਤਿਗੁਰਾਂ ਦੇ ਹضور ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦੇ ਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ ਕੋਈ ਵੀ ਰਸਨਾ ਵੰਜ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸਾਹਿਬ ਗੁਰੂ ਗ੍ਰੰਥ ਮਹਾਰਾਜ ਦੇ ਵਿੱਚ ਆਏ ਪਾਵਨ ਨਾਮ ਸੂਫੀ ਭਗਤ ਭਗਤ ਫਰੀਦ ਜੀ ਜੋ ਰੰਗਕਾਰ ਦੇ ਇਲਾਹੀ ਬੰਦ ਕੇ ਨੂੰ ਜਿਨ੍ਹਾਂ ਨੇ ਕਮਾਇਆ ਜੋ ਮਹਾਨ ਤਿਆਗੀ ਮਹਾ ਬਦਵਾਨ ਮਹਾਂ ਤਪਸਵੀ ਮਹਾਨ ਸੰਤੋਖੀ ਸਦਗਵਾਨ ਅਨੇਕਾਂ ਤਰ੍ਹਾਂ ਦੇ ਜਪ ਕਰਕੇ ਤਜਰਬਾ ਪ੍ਰਾਪਤ ਕਰਕੇ ਨਾਨਕ ਧੰਨ ਧੰਨ ਸਾਹਿਬ ਅਕਾਲ ਪੁਰਖ ਅਨੰਕਾਰ ਦਾ ਮਲਾਪ ਹਾਸਲ ਕੀਤਾ। ਇਹਨਾਂ ਦਾ ਜਨਮ 1173 ਈਸਵੀ ਨੂੰ ਪਿਤਾ ਸੇਖ ਜਲਾਲ ਦੀ ਆਪ ਦੇ ਮਾਤਾ ਪਿਤਾ ਜੀ ਬਹੁਤ ਹੀ ਨੇਕ ਧਾਰਮਿਕ ਵਿਚਾਰਾਂ ਵਾਲੇ ਸਾਸ ਕਰਕੇ ਆਪ ਨੇ ਮਾਤਾ ਜੀ ਦੀ ਇੱਕ ਪੱਗੀ ਹੋਈ ਆਤਮਾ ਸੀ ਕਹਿੰਦੇ ਜਿਨ੍ਹਾਂ ਦੇ ਮਨ ਵਿੱਚ ਹਰ ਸਮੇਂ ਇਹ ਤਬੀਰ ਇੱਛਾ ਰਹਿੰਦੀ ਸੀ ਕਿ ਮੇਰਾ ਬਾਬਾ ਫਰੀਦ ਵਾਰਕਿਆਂ ਜੋ ਆਪਣੇ ਪੁੱਤਰ ਨੂੰ ਨਿਰੰਕਾਰ ਦਾ ਉਪਦੇਸ਼ ਦੇ ਰਹੇ ਨੇ ਏ ਕਹਿੰਦੇ ਜਿਨ੍ਹਾਂ ਦੀ ਦ੍ਰਿਸ਼ਟੀ ਦੇ ਵਿੱਚ ਦੁਨਿਆਵੀ ਉਹ ਚ ਜੋ ਇਹ ਆਉਦੇ ਆ ਇਹਨਾਂ ਦੀ ਇੱਛਾ ਨਹੀਂ ਹੁੰਦੀ ਕਹਿੰਦੇ ਮੇਰਾ ਪੁੱਤਰ ਅਕਾਲ ਪੁਰਖ ਦੀ ਬੰਦਗੀ ਕਮਾਵੇ ਸਿਮਰਨ ਕਰੇ ਬਾਣੀ ਪੜ੍ਹੇ ਇਹ ਤੀਵ੍ਰ ਇੱਛਾ ਲੈ ਕੇ ਮਾਤਾ ਮਰੀਮ ਨੇ ਭਗਤ ਜੇ ਬਾਬਾ ਸੇਖ ਫਰੀਦ ਨੂੰ ਜਨਮ ਦਿੱਤਾ ਸੋ ਆਪ ਜੀਵਨ ਦੇ ਵਿੱਚ ਬਹੁਤ ਮਹਾਨ ਯੋਗਦਾਨ ਸੰਸਾਰ ਦੇ ਸੁਧਾਰਨੇ ਨੂੰ ਪੇੜੇ ਬਚਪਨ ਵਿੱਚ ਹੀ ਆਪ ਨੇ ਸ਼ੁਕਰ ਜੀ ਜੋ ਪੁੜੀਏ ਮਸੱਲੇ ਹੀਠਾ ਮਾਤਾ ਨੇ ਰੱਖਣਾ ਅਤੇ ਕਹਿਣਾ ਅੱਲਾਹ ਤਾਲਾ ਦੀ ਭਗਤੀ ਕਰ ਤੈਨੂੰ ਪਰਮਾਤਮਾ ਸ਼ੱਕਰ ਦੇ ਦੇਵੇ। ਮਾਤਾ ਜੀ ਨੇ ਆਪ ਹੀ ਸ਼ੱਕਰ ਰੱਖ ਕੇ ਜਾਣੀ। ਔਰ ਤੈਨੂੰ ਇਹ ਸਾਰਾ ਕੁਝ ਮਾਤਾ ਕਹਿੰਦੀ ਮਿਲੇਗਾ। ਸ਼ੱਕਰ, ਖੰਡ, ਮਿਸ਼ਰੀ, ਗੋੜ, ਸ਼ਹਿਦ, ਦੁੱਧ ਆਦਿਕ। ਤੈਨੂੰ ਇਹ ਰਸੀਲੇ ਫਲ ਮਿਲਣਗੇ ਜੇ ਤੂੰ خدا ਦੀ ਬੰਦਗੀ ਕਰੇ। ਮਾਂ ਨੇ ਬੱਚੇ ਨੂੰ ਬੰਦਗੀ ਕਮਾਉਣ ਵਾਸਤੇ ਪ੍ਰੇਰਿਆ। ਤਾਂ ਜੋ ਫਰੀਦ ਜੀ ਨੇ ਬੰਦ ਤੱਲੋਂ ਵਾਕਈ ਗੌਰਸ਼ ਕਰ ਆਦਿਕ ਨਿਕਲਣਾ ਜਿੱਦਾਂ ਕਰਕੇ ਇਹਨਾਂ ਦਾ ਨਾਮ ਵੀ ਬਾਬਾ ਸੇਖ ਫਰੀਦ ਸ਼ਕਰਗੰਜ ਪਿਆ ਤੇ ਕਹਿੰਦੇ ਇਸ ਕਰਕੇ ਜੋ ਇਲਾਹੀ ਬਾਗ ਵੀ ਬਾਬਾ ਫਰੀਦ ਜੀ ਨੇ ਆਪਣੀ ਜੋ ਪਾਵਨ ਸਲੋਕ ਹਨ ਆਪ ਸਰਵਣ ਕਰਦੇ ਆ ਪਰਤ ਵੇਲੇ ਤਕਰੀਬਨ 1379 ਅੰਗ ਤੇ ਫਰੀਦਾ ਸਕਰਖਾਂਡਨ ਵਾਤਗੜ ਮੱਖੋਂ ਮਾਂਜਾ ਦੁੱਧ ਸਬੇ ਵਸਤੂ ਮਿੱਠੀਆਂ ਰੱਬਨਾ ਪੂਜਨ ਤਤ ਇਸ ਤਰ੍ਹਾਂ ਆਪਦੀ ਜੋ ਬੁੱਧੀ ਸੀ ਬੜੀ ਤੀਖਣ ਸੀ ਆਪਨੇ 12 ਸਾਲ ਦੀ ਉਮਰ ਵਿੱਚ ਸਾਰਾ ਕੁਰਾਨ ਸਿ ਪੁਜਾਦ ਕਰ ਲਿਆ ਆਪ ਜੀ ਨੇ ਮਾਰਥ ਅਤੇ ਕਾਰਨ ਕਰਕੇ ਨ ਤੇ ਜੋ ਸੂਫੀ ਮਾਤਾ ਨਾਲ ਸੰਬੰਧ ਰੱਖਦੇ ਸੀ ਆਪ ਜੀ ਨੇ ਉਹਨਾਂ ਨੂੰ ਆਪਣਾ ਗੁਰੂ ਬਣਾਉਣਾ ਕੀਤਾ ਆਪ ਜੀ ਗ੍ਰਸਤ ਮਾਰਗ ਦੇ ਧਾਰਨੀ ਬਣੇ ਕਈ ਗ੍ਰੰਥਾਂ ਵਿੱਚ ਆਪ ਜੀ ਦੀਆਂ ਚਾਰ ਸ਼ਾਦੀਆਂ ਪਹਿਲੀ ਸੁਲਤਾਨ ਗਿਆਸੁद्दीन ਬਾਲ ਬਾਂਦੀ ਸਹਜਾਦੀ ਹਜਬਰਾ ਨਾਲ ਅਤੇ ਦੂਸਰੀ ਸ਼ਾਦੀ ਸਰਦਾ ਨਾਲ ਤੀਸਰੀ ਸ਼ੱਕਰ ਨਾਲ ਅਤੇ ਚੌਥੀ ਇੱਕ ਹੋਰ ਵਿਧਵਾ ਇਸਤਰੀ ਨਾਲ ਲਿਖਿਆ ਮਿਲਦਾ ਹੈ ਬੀਬੀ ਹਜਰਵਾ ਫਕੀਰੀ ਨਿਵਾਜ਼ ਵਿੱਚ ਆਪ ਜੀ ਦੇ ਨਾਲ ਹੀ ਰਹੇ ਸਰਦਾਰ ਸੁਮੇਸ਼ ਸਿੰਘ ਅਸ਼ੋਕ ਨੇ ਇਹ ਲਿਖਣਾ ਕੀਤਾ ਕਿ ਆਪ ਦੇ ਗ੍ਰਹਿ ਵਿਖੇ 25 ਤੋਂ 50 ਸਾਲ ਦਾ ਸਮਾਂ ਹੈ ਬੜਾ ਮਿਹਨਤੀ ਔਰ ਆਪ ਨੇ ਬੜੀ ਮੁਸ਼ਕਲ ਬੜਾ ਤਪ ਕੀਤਾ ਇਸ ਸਮੇਂ ਦੇ ਅੰਦਰ ਔਰ ਆਪ ਦਾ ਖਾਣ ਪਾਣ ਪਹਿਨਣ ਬਹੁਤ ਸੰਜਮੇ ਹੋ ਗਿਆ ਅੱਧਾ ਗਲਾਸ ਸਰਵਤ ਅੱਧੀ ਰੋਟੀ ਮੱਕਈ ਦੀ ਅਤੇ ਇੱਕ ਪੀਣ ਦੇ ਅਤੇ ਪਹਿਣ ਦਾ ਗੁਲਾਮ ਹੈ ਨਾ ਉਸ ਦੇ ਭਜਨ ਕੀ ਕਰਨਾ ਹੈ ਕਿਉਂਕਿ ਬਾਣੀ ਵੀ ਕਹਿੰਦੀ ਹੈ ਨਾ ਖਾਣਾ ਪੀਣਾ ਮਸਣਾ ਸੌਣਾ ਵਿਸਰ ਗਿਆ ਹੈ ਮਰਨਾ ਜਿਨੇ ਖਾਣ ਪੀਣ ਨੂੰ ਯਾਦ ਕਰ ਲੈ ਵੀ ਹਾਂ ਹੁਣ ਸਵੇਰ ਹੋਊਗੀ ਸੰਤੋਖ ਨੂੰ ਉਤਾਰਿਆ ਜਿਸ ਨੇ ਸੰਤੋਖ ਦਾ ਤਿਆਗ ਕਰ ਦਿੱਤਾ ਨਾ ਕਹਿੰਦੇ ਉਹ ਮਹਤਾਜ ਬਣ ਜਾਂਦਾ ਨਿਰੰਕਾਰ ਦਾ ਸੰਤੋਖ ਦਾ ਮਾਰਗ ਹੈ ਪਰ ਕਹਿੰਦੇ ਜਿਹਨੇ ਸੰਤੋਖ ਹੀ ਤਿਆਗਤਾ ਕੋ ਖਾਣ ਦਾ ਪੀਣ ਦਾ ਕੋ ਢਾਂਗ ਹੀ ਨਹੀਂ ਹੈ ਗਰਮ ਸਤ ਬਾਦ ਘਾਟ ਖਾਈ ਜਣੇ ਜੋ ਆਇਆ ਗਵਲ ਦਮ ਕਹਿੰਦੇ ਉਹ ਫਿਰ ਸਰੀਰ ਰੋਕੀ ਹੋ ਜਾਂਦੀ ਹੈ ਆਪਨੇ ਤਿਆਗ ਦਾ ਉਦੇਸ਼ ਕਿਨੇ ਦਿੱਤਾ ਸਗੋ ਆਪਨੇ ਸਰੀਰ त्यागਿਆ ਆਪ ਜੀ ਦੇ ਘਰੋਂ ਕੱਪਣ ਵਾਸਤੇ ਵੀ ਕੱਪੜਾ ਪ੍ਰਾਪਤ ਨਾ ਹੋਇਆ ਆਪ ਦੀ ਕਬਰ ਤੇ ਇੱਟਾਂ ਲਾਉਣ ਲਈ ਵੀ ਘਰ ਦੀ ਗੰਦ ਢਾ ਕੇ ਲਾਤੇ ਚੜੇਗੇ ਜੰਗਲ ਵਿੱਚ ਮੁੱਖੇ ਰਹਿ ਕੇ ਉੱਠੇ ਲਟਕੇ ਤਪ ਕੀਤਾ ਬਹੁਤੀ ਭੁੱਖ ਲੱਗਣ ਤੇ ਆਪ ਰੁੱਖਾਂ ਦੇ ਪੱਤੇ ਖਾ ਕੇ ਪੇਟ ਦੀ ਆਗ ਨੂੰ ਜਲੀ ਸ਼ਾਂਤ ਕਰ ਲਿਆ ਆਪ ਇੱਕ ਦਿਨ ਕਾਂਤ ਬਣ ਵਿੱਚ ਭਜਨ ਕਰ ਰਹੇ ਸੀ ਚਿੜੀਆਂ ਦਾ ਸ਼ੋਰ ਸ਼ਰਾਬਾ ਹੋਇਆ ਤੇ ਆਪ ਜੀ ਨੂੰ ਉਹ ਵੰਦਗੀ ਵਿੱਚ ਵਿਗੜਨਤਾ ਕਰਤੀਤ ਹੋਏ ਆਪ ਨੇ ਗੁੱਸੇ ਵਿੱਚ ਆ ਕੇ ਕਹਿ ਦਿੱਤਾ ਚਿੜਿਓ ਸੁਤੇ ਸਿੱਧੀ ਕਿ ਆ ਮਰ ਜਾਓ ਇਹ ਬਚਨ ਕਰਨ ਦੇ ਨਾਲ ਛੋਟੀਆਂ ਸਾਰੀਆਂ ਮਰ ਗਈਆਂ। ਚਿੜੀਆਂ ਨੂੰ ਮਰੀਆਂ ਦੇਖ ਕੇ ਆਪ ਦਾ ਮਨ ਉਦਾਸ ਹੋ ਗਿਆ। ਆਪ ਨੇ ਬਚਨ ਕੀਤਾ ਜਿਹੜੀ ਉਹ ਜੀ ਪਵੋ ਤਾਂ ਆਪ ਦੇ ਮੁੱਖੋਂ ਇਹ ਬਚਨ ਨਿਕਲਣ ਦੀ ਦੇਰ ਸੀ ਵੀ ਸਾਰੀਆਂ ਚਿੜੀਆਂ ਜਿਉਂਦੀਆਂ ਹੋ ਗਈਆਂ। ਉਡਾਰੇ ਮਰ ਲੱਗੀਆਂ। ਆਪ ਮਨ ਨੂੰ ਬਹੁਤ ਪ੍ਰਸੰਨ ਹੋਏਗੀ। ਪ੍ਰਭੂ ਭਗਤੀ ਦਰ ਵਿੱਚ ਪਰਵਾਨ ਹੋਵੇਗੀ। ਅੱਲਾਹ ਤਾਲਾ ਨੇ ਉਹਨਾਂ ਦੇ ਵਾਕਾਂਵਾਂ ਸਿੱਧੇ ਭਰ ਦਿੱਤੀ ਹੈ ਸ਼ਕਤੀ ਪ੍ਰਾਪਤ ਹੋ ਗਈ ਸੁਖੰ ਮਾਨ ਜਨ ਫਿਰਦੇ ਦੇ ਵਿੱਚ ਘਰ ਘਰ ਗਿਆ ਪਰ ਉਹ ਪਰਮਾਤਮਾ ਨੂੰ ਇਹ ਨਹੀਂ ਸੀ ਭਾਉਂਦਾ ਕਿ ਮੇਰਾ ਭਗਤ ਹੰਕਾਰ ਦਾ ਸ਼ਿਕਾਰ ਹੋ ਗਿਆ ਆਪ ਜੀ ਜਦੋਂ ਜੰਗਲ ਵਿੱਚੋਂ ਨਿਕਲ ਕੇ ਇੱਕ ਨਗਰ ਵੱਲ ਆਏ ਨਾ ਤਾਂ ਆਪ ਜੀ ਨੂੰ ਕਾਫੀ ਤੇਨਤੀ ਪਿਆਸ ਲੱਗੀ ਤੇ ਆਪ ਇੱਕ ਖੂਹ ਦੇ ਕਿਨਾਰੇ ਗਏ ਆਪ ਪਾਣੀ ਪੀਣ ਬਾਅਦ ਉਸ ਖੂਹ ਤੇ ਪੁੱਜੇ ਨਾ ਤਾਂ ਵੇਖਿਆ ਇੱਕ ਮਟਿਆਰ ਉਹ ਵਿੱਚੋਂ ਡੋਲ ਭਰ ਪਰ ਕੇ ਨਾ ਪਾਣੀ ਦੇ ਕੜ-ਕੜ ਕੇ ਪਾਣੀ ਤੇ ਡੋਲ ਰਹੀ ਧਰਤੀ ਤੇ ਡੋਲ ਰਹੀ ਤਾਂ ਆਪਨੇ ਉਸ ਮਟਿਆਰ ਨੂੰ ਪਾਣੀ ਪੀਉਣ ਲਈ ਕਿਹਾ ਪਰ ਉਹ ਮਟਿਆਰ ਆਪਣੇ ਧਿਆਨ ਵਿੱਚ ਮਗਨ ਉਸੇ ਤਰ੍ਹਾਂ ਇਹ ਪਾਣੀ ਦਾ ਡੋਲ ਖੂਹੇ ਚੋਂ ਕੱਡੇ ਭਰੇ ਧਰਤੀ ਤੇ ਡੋਲ ਰਿਹਾ ਆਪਨੇ ਦੁਆਰਾ ਬੇਨਤੀ ਕੀਤੀ ਪਰੰਤੂ ਉਸ ਮਟਿਆਰ ਨੇ ਆਪਦੇ ਬਚਨਾਂ ਨੂੰ ਅਣ ਸੁਣਿਆ ਕਰ ਦਿੱਤਾ ਤੇ ਨਾਲ ਹੀ ਉੱਤਰ ਦਿੱਤਾ ਬਾਬਾ ਠਹਿਰ ਜਾ ਮੈਂ ਜ਼ਰੂਰੀ ਕੰਮ ਕਰਦੇ ਹਾਂ ਇਹ ਕੋਈ ਜੰਗਲ ਦੀਆਂ ਚੜੀਆਂ ਨਹੀਂ ਜਿਨ੍ਹਾਂ ਨੂੰ ਤੂੰ ਕਹਿ ਦੇ ਮਰ ਜਾਓ ਜੀ ਪਵ ਤੇ ਕਹਿੰਦੇ ਆ ਕੇ ਆਪਣੀ ਸ਼ਕਤੀ ਦਾ ਪਟਰਾਵਾ ਕਰੇ ਤਾਂ ਫਰੀਦ ਜੀ ਕਹਿੰਦੇ ਬਹੁਤ ਸ਼ਰਮਿੰਦਾ ਹੋਏ ਬੜੇ ਹੈਰਾਨ ਹੋਏ ਇਹਨਾਂ ਨੂੰ ਕਿਵੇਂ ਪਤਾ ਚੱਲ ਗਿਆ ਕਿ ਆਪ ਬੀਬੀ ਨੇ ਜੋ ਧਰਤੀ ਤੇ ਪਾਣੀ ਛੱਟਿਆ ਤੇ ਆਪਣੀ ਜੋ ਕਾਰ ਬੰਦ ਕਰ ਦਿੱਤ ਨਾ ਪਾਣੀ ਡੁੱਲਣ ਦੀ ਤਾਂ ਭਗਤ ਜੀ ਨੂੰ ਸਮੁੱਤ ਹੋ ਕੇ ਕਿਹਾ ਕਿ ਬਾਬਾ ਜੀ ਆਓ ਹੁਣ ਪਾਣੀ ਪੀਵੋ ਆਪ ਜੀ ਨੇ ਪਾਣੀ ਛੱਡਿਆ ਤੇ ਨਿਰਮਰਤਾ ਨਾ ਮੁਟਿਆ ਅੰਤਰਜਾਮਤਾ ਪ੍ਰਤੀ ਧਰਤੀ ਤੇ ਪਾਣੀ ਡੁੱਲਣ ਦਾ ਕਾਰਨ ਪੁੱਛਿਆ ਤਾਂ ਬੀਬੀ ਨੇ ਮੁਸਕਰਾ ਕੇ ਬਾਬਾ ਫਰੀਦ ਨੂੰ ਉੱਤਰ ਦਿੱਤਾ ਕਿ ਮੇਰੀ ਭੈਣ ਦਾ ਘਰ ਇੱਥੋਂ ਕਾਫੀ ਦੂਰ ਹੈ। ਉਹਨਾਂ ਦਾ ਸਾਰਾ ਪਰਿਵਾਰ ਬਾਹਰ ਗਿਆ। ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦੇ ਘਰ ਅੱਗ ਲੱਗ ਗਈ। ਤੇ ਮੈਂ ਇੱਥੋਂ ਹੀ ਪਾਣੀ ਡੋਲ-ਡੋਲ ਕੇ ਉਹਦੀ ਘਰ ਦੀ ਅੱਗ ਬੁਝਾ ਰਹੀ ਸੀ। ਆਂਤਰੰਤਾ ਜਾਮਤਾ ਪ੍ਰਤੀ ਉਸਨੇ ਫਰਮਾਇਆ ਕਿ ਮੇਰਾ ਪਤੀ ਪਰਮੇਸ਼ਰ ਭਗਤ ਹੈ। ਮੈਂ ਆਪਣੇ ਪਤੀ ਦੀ ਵਫਾਦਾਰ istri ਹਾਂ। ਪ੍ਰਤੀ ਵਰਤਾ ਹਾਂ ਧਰਮ ਵਿੱਚ ਪਰਪਾਕਾਂ ਉਹਨਾਂ ਦੀ ਅਗਬ ਚੱਲਣ ਦੇ ਨਾਲ ਸਾਰੀ ਤਾਕਤ ਮੈਨੂੰ ਸੁਦੇ ਸਿੱਧੀ ਪ੍ਰਾਪਤ ਹੋਈ। ਮੈਂ ਕੋਈ ਜਾਪ ਤਾਪ ਨਹੀਂ ਕੀਤਾ। ਨਾ ਹੀ ਕੋਈ ਸਾਧਨਾ ਕੀਤੀ। ਤਾਂ ਉਸ ਬੀਬੀ ਨੇ ਬਚਨ ਸੁਣ ਕਰਕੇ ਬਾਬਾ ਫਰੀਦ ਜੀ ਕਰਾਮਾਤ ਰੱਬੀ ਬਖਸ਼ਿਸ਼ ਹੈ। ਐਸਾ ਨੂੰ ਵਰਤ ਕੇ ਸੰਕੋਚ ਕਰਨਾ ਚਾਹੀਦਾ ਰੱਬੀ ਰਜਾ ਬੱਚਾ ਰਾਜੀ ਰਹਿ ਕੇ ਅਜਰ ਨੂੰ ਜਰਨਾ ਉਹਦੀ ਲੋੜ ਹੈ ਬੀਬੀ ਨੇ ਸੱਚੇ ਤੇ ਸਤਿਆ ਪਰਿਵਚਨ ਜਦ ਸੁਣੇ ਨਾ ਆਪਣੇ ਮਨ ਵਿੱਚੋਂ ਹੰਕਾਰ ਖਤਮ ਕਰ ਬਾਬਾ ਫਰੀਦ ਜੀ ਆਪਣੇ ਮਨ ਨੂੰ ਪੋਸਦਿਆਂ ਲਾਣਤਾ ਪਾਉਂਦਿਆਂ ਫਰੀਦ ਨੇ ਅਜੇ ਰੱਬ ਦਾ ਚਾਕਰ ਨਹੀਂ ਬਣ ਸਕਿਆ ਅੱਲਾ ਦਾ ਚਾਕਰ ਬਨਣ ਵਾਸਤੇ ਤਾਂ ਰੁੱਖਾਂ ਵਰਗਾ ਜੇਰਾ ਤਾਦ ਕਰਨਾ ਪਵੇਗਾ ਆਪ ਦੀ ਰਜਾਨਾ ਜੋ ਰਚਨਾ ਹੈ ਧੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪਾਵਨ ਸਲੋਕ ਨੇ ਆਪਨੇ ਬਚਨ ਕੀਤਾ ਫਰੀਦਾ ਸਭ ਕੀ ਕਰ ਚਾਕਰੀ ਦਿਲ ਕੇ ਲਾਹੇ ਭਰਾਦ ਦਰਵੇਸਾਨੋ ਲੋੜੀਐ ਰੁੱਖਾਂ ਦੀ ਜੀਰਾਂ ਆਪਣੇ ਜੋ ਨੇਂ ਨੇ ਹੰਕਾਰ ਹੋ ਕੇ ਮਾਲਕ ਦੀ ਚੱਕਰੀ ਵਿੱਚ ਜੁਟ ਗਏ ਹੰਕਾਰ ਨੂੰ ਤਿਆਗ ਦਿੱਤਾ ਹੰਕਾਰ ਤੋਂ ਰਹਿ ਤੋ ਕੇ ਪਰਮੇਸ਼ਰ ਦੀ ਬੰਦਗੀ ਕਮਾਈ ਪਿਆਰ ਵਿੱਚ ਭਿੱਜ ਕੇ ਆਵ ਬਿਰੋ ਭਰੀਆਂ ਬੇਂਤੀਆਂ ਐਸੀਆਂ ਕਰਦੇ ਨੇ ਕਿ ਸੁਣਨ ਵਾਲਾ ਕਰੁਣਾ ਰਾਸ ਵਿੱਚ ਭਰ ਜਾਂਦਾ ਆਪ ਦੀ ਉਚਾਰੀ ਬਾਣੀ ਚੋਂ ਪਤਾ ਲੱਗਦਾ ਹੈ ਕਿ ਆਪਦੇ ਹਿਰਦੇ ਦੇ ਅੰਦਰ ਮਾਲਕ ਦੇ ਪ੍ਰਤੀ ਬਿਰਹਾ ਉਹਦੀ ਤੜਪ ਉਹਦੀ ਪਿਆਸ ਕਿ ਦਨੇਸ਼ਰੀ ਫਰੀਦਾ ਤਨ ਸੁੱਕਾ ਪਿੰਜਰ ਥੀਆ ਤਲੀਆਂ ਕੁੰਡਕਾ ਹਦੇ ਸੁ ਰਬਨ ਬਵੜਿਓ ਦੇਖ ਬੰਦੇ ਕੇ ਭਾ ਕਾ ਕਾ ਕ ਰੰਗ ਟੰਡੋ ਲਿਆ ਸਗਲਾ ਖਾਇਆ ਮਾ ਇਹ ਤਵੇ ਨੈਣਾ ਮਤ ਜੂਹ ਪਿਰ ਦੇਖਣ ਕੀਆ ਗਾਗਾ ਟੂੰਡਨਾ ਪਿੰਜਰਾ ਬਸੇ ਤਾਂ ਉੱਧਰ ਜਾਏ ਜਿੱਥੇ ਪਿੰਜਰਾ ਮੇਰਾ ਸੋ ਵਸੇ ਮਾਸਨ ਤੇ ਦੂ ਖਾਏ ਬਿਰਹੋਂ ਉੱਠੇ ਬਾਬਾ ਫਰੀਦ ਜੀ ਦੀ ਬੇਨਤੀ ਬੰਦ ਕੀ ਪ੍ਰਭੂ ਦਰ ਵਿੱਚ ਪਰਵਾਨ ਹੋਈ ਤਾਂ ਆਪ ਜੀ ਨੇ ਮਾਰਫਤ ਦੀ ਮੰਜ਼ਲ ਨੂੰ ਤੈਅ ਕੀਤਾ ਪ੍ਰਭੂ ਪ੍ਰਾਪਤੀ ਉਪਰੰਤ ਆਪੁ ਕੁਕਾਰ ਉੱਠ ਗਏ ਨਾ ਪਰਮਾਤਮਾ ਤਾਂ ਮੇਰੇ ਅੰਦਰ ਹੀ ਵਸਦਾ ਤੇ ਮੈਂ ਐਵੇਂ ਕਹਿੰਦੇ ਵਾਰ ਥਾਂ ਥਾਂ ਤੇ ਭਾਲਦਾ ਫਿਰਦਾ ਕਿ ਕਾਫੀ ਸਮਾਂ ਮਾਤਾ ਜੀ ਦੇ ਕਹਿਣ ਦੇ ਉੱਤੇ ਫਰੀਦ ਜੀ ਕਈ ਵਾਰ ਜੰਗਲਾਂ ਦੇ ਵਿੱਚ ਬੰਦਗੀ ਕਰਨ ਵਾਸਤੇ ਨਾਮ ਜਪਣ ਵਾਸਤੇ ਔਰ ਉਤੋਂ ਇਸੇ ਤਰ੍ਹਾਂ ਹੀ ਆ ਗਏ ਅਜੇਦੋ ਪਰਮਾਤਮਾ ਮਿਲਿਆ ਇਸ ਗੱਲ ਦਾ ਅਹਿਸਾਸ ਹੋਇਆ ਕਿ ਰੱਬ ਕਿਤੇ ਬਾਹਰ ਜੰਗਲੀ ਮੰਦਰੀ ਮਸੀਤੀ ਨਹੀਂ ਹੈ ਪਰਮਾਤਮਾ ਤੇਰੇ ਅੰਦਰ ਹੀ ਬੈਠਾ ਮਾਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਪਰਮਾਤਮਾ ਤੰਦਰੇ ਸਭ ਘਟ ਘਟ ਮੈਂ ਹਰ ਜੁਗ ਵਸੇ ਪਰਮਾਤਮਾ ਸਭ ਘਟ RAM ਬੋਲੇ RAMਾ ਬੋਲੇ RAM ਬਿਨਾ ਕੋ ਬੋਲੇ depend ਇਸ ਕਰਕੇ ਰੱਬ ਤਾਂ ਤੇਰੇ ਅੰਦਰ ਹੀ ਜਿਉਂ-ਜਿਉ ਆਪ ਨੂੰ ਇਹ ਆਤਮਿਕ ਉਚਤਾ ਪ੍ਰਾਪਤ ਹੁੰਦੀ ਗਈ ਜ્ઞાન ਹੁੰਦਾ ਹੈ ਪਰਮਾਤਮਾ ਦੇ ਇਸ ਵਿਸ਼ਾਲ ਗਿਆਨ ਦਾ ਤਿਉ ਤਿਉ ਆਪ ਜੀ ਦੇ ਅੰਦਰ ਨਿਮਰਤਾ ਆਉਂਦੀ ਗਈ ਆਪ ਲੋਕਾਂ ਨੂੰ ਹਕੀਕਤ ਦੀ ਪ੍ਰਾਪਤੀ ਵਾਲਾ ਮਹਾਪੁਰਖ ਮੰਨ ਕੇ ਲੋਕ ਪੂਜਣ ਲੱਗੇ ਆਪ ਨੂੰ ਆਪਣੀ ਜ਼ਿੰਦਗੀ ਦਾ ਤਜਰਬਾ ਸੀ ਪਰਮਾਤਮਾ ਪ੍ਰਭੂ ਦੀ ਮਿਹਰ ਦੇ ਨਾਲ ਜਿੱਥੇ दैਵੀ ਗੁਣਾਂ ਦੀ ਦਾਤ ਪ੍ਰਾਪਤ ਹੋਈ ਉੱਥੇ ਹੀ ਉਹ ਸ਼ੇਪਣੇ ਨਹੀਂ ਵੀ ਮਾਇਆ ਦਾ ਪ੍ਰਭਾਵ ਹੰਕਾਰ ਦੇ ਰੂਪ ਵਿੱਚ ਆਪ ਤੇ ਮਾਪੀ ਹੋ ਗਿਆ ਅੱਲਾ ਪਾਗ ਨਜ਼ਰ ਰਹਿਠਾ ਛੁੱਟ ਦਿੱਤਾ ਹੰਕਾਰ ਤੋਂ ਬਚਣ ਲਈ ਆਪ ਨੇ ਕਿਉਂਕਿ ਜਦੋਂ ਇੱਕ ਚੀਜ਼ ਦਾ ਹੰਕਾਰ ਇੱਕ ਚੀਜ਼ ਦਾ ਅਵਕਾਰ ਇੱਕ ਚੀਜ਼ ਦਾ ਲੋਭ ਇੱਕ ਜੀਵ ਦੀ ਜਿਹੜਾ ਪਿਆਰ ਆ ਖਾਦਮ ਹੈ ਤਾਂ ਦੂਜਾ ਚੀਜ਼ ਜਨਮ ਲੈਦਾ ਪੰਜ ਵਿਚਾਰ ਇੱਕ ਨੂੰ ਹਟਾਵਾਂਗੇ ਦੂਜਾ ਆਏਗਾ ਦੂਜੇ ਨੂੰ ਹਟਾਵਾਂਗੇ ਤੀਜਾ ਆਏਗਾ ਤਾਂ ਜਦੋਂ ਇਹਦਾ ਹੰਕਾਰ ਤਾਂ ਟੁੱਟ ਗਿਆ ਨਾ ਕੋਸ ਔਰਤ ਨੇ ਇਹਦਾ ਭੰਤਾ ਵੀ ਇਹ ਕੁਚੜੀਆਂ ਨਹੀਂ ਹਾਰੇ ਇੱਥੇ ਪਾਣੀ ਪਾ ਰਹੀ ਐ ਮੈਂ ਕੰਮ ਕਰ ਰਹੀ ਆੜ ਜੜ ਹੰਕਾਰ ਤਾਂ ਚੁਰ ਚੁਰ ਹੋ ਗਿਆ ਪਰ ਹੁਣ ਮਾਇਆ ਨੇ ਪ੍ਰਭਾਵ ਪਾਉਣਾ ਸ਼ੁਰੂ ਕਰਤਾ ਉਦੇ ਪਰਥਾਇ ਕਹਿੰਦੇ ਆ ਨਿਮਨ ਸੁਵਖਰ ਖਬਣ ਗੁਣ ਜਿਹਵਾ ਮਣਿਆ ਮੰਤ ਤੇ ਆਪਨੇ ਇਸ ਤਰ੍ਹਾਂ ਹਮੇਸ਼ਾ ਲਿਬਾਜ ਪਹਿਣੀ ਰੱਖਿਆ ਤੇ ਨਿਮਰਤਾ ਵਿੱਚ ਕਹਿਣ ਲਗੇ ਸਰੀਤਾ ਕਾਲੇ ਮੈਂਡੇ ਕੱਪੜ ਕਾਲਾ ਮੈਂਡਾ ਵੇਸ਼ ਗੁਣਹੀ ਪਰਿਆਂ ਮੈਂ ਫਿਰਾਂ ਲੋਕ ਕਹੇ ਦਰਵੇ ਸਮੇ ਸਮੇ ਮਨ ਨੂੰ ਸਮਝਾਉਂਦੇ ਰਹਿਣਾ ਜੇ ਸਾਈਂ ਦੇ ਦਰ ਚ ਪ੍ਰਵਾਣ ਹੋਣਾ ਜੇ ਤਾਂ ਕਹਿੰਦੇ ਫਿਰ ਦਬ ਵਰਗੀ ਬਿਰਤੀ ਦਾ ਧਾਰਨੇ ਬਣ ਤਾਂ ਅੱਲਾ ਪਾਗ ਦੀ ਦਰਗਾਹ ਦੇ ਵਿੱਚ ਥਾਂ ਮਿਲੇਗੀ ਤਾਂ ਬਿਨਾ ਆਪਾ ਭਾਵ ਗਵਾਏ ਤੂੰ ਸਾਈਂ ਦੇ ਦਰ ਕੋ ਬੋਲਿਆ ਨਹੀਂ ਜਾਂਦਾ ਕਿਉਂਕਿ ਹਉਮੈ ਹੰਕਾਰ ਨੂੰ ਮੈਂ ਨੂੰ ਮਟਾਉਣਾ ਪੈਂਦਾ ਇੱਕ ਵਾਰ ਜੋ ਮਹਾਰਾਜ ਇਸ ਪਰਥਾਏ ਬੇਨਤੀ ਕਰਦੇ ਐ ਫਰੀਦਾ ਥਿਓ ਪਵਾਈ ਦਪ ਜੇ ਸਾਈਂ ਦੌੜੈ ਸਭ ਇੱਕ ਛਿੱਜੈ ਦੀ ਐ ਲਤਾੜੀਆਂ ਤਾਂ ਸਾਈਂ ਦੇ ਕਰ ਬਾੜੀ ਆਪਾਂ ਗਵਾ ਕੇ ਮੈਂ ਮੈਲੀ ਨੂੰ ਮਾਰ ਕੇ ਨਿਰੰਕਾਰ ਨੂੰ ਪੈਦਾ ਮੈਂ ਮੈਂ ਕਰਤਾ ਕਰੀ ਜਾਨਾ ਪਰ ਕਹਿੰਦੇ ਮੁਜਮੇ ਰਹਾ ਨਾ ਹੂੰ ਜਬ ਆਪਾ ਪਰਕਾ ਮਿਟ ਗਿਆ ਜਬ ਦੇਖਾਂ ਤਤ ਤੂੰ ਕਹਿੰਦੇ ਜਦੋਂ ਬੱਕਰੀ ਭੇਡ ਮੈਂ ਮੈਂ ਕਰਦੀ ਪ੍ਰੰਤੂ ਜਦੋਂ ਮਰ ਜਾਂਦੀ ਉਹਦੀ ਖਾਲ ਉਤਾਰ ਕੇ ਚਮੜੇ ਤੋਂ ਕੁਈ ਸਾਜ ਤਿਆਰ ਕੀਤਾ ਜਾਂਦਾ ਤੂੰ ਬਾਜਦਾ ਫਿਰ ਕਹਿੰਦੇ ਤੂੰ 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 ਕਰਦਾ ਤੇ ਮਾਰ ਕਹਿੰਦੇ ਜਿਉਂਦਾ ਹੀ ਤੂੰ ਕਹਿ ਦਿੰਦਾ ਤਾਂ ਇਦਾਂ ਹੋਣੇ ਨਹੀਂ ਸੀ ਮਰਿਆਂ ਤੂੰ ਕਿਹਾਂ ਤਾਂ ਕੋਈ ਆਸਰੇ ਨਹੀਂ ਇੱਕ ਵਾਰ ਇਹ ਆਉਂਦੇ ਨਾ ਹੰਕਾਰ ਨੇ ਫੇਰਾ ਫੇਰ ਪਾਲਿਆ ਜਿਨ੍ਹਾਂ ਘਾਟਾਂ ਆਪ ਨੂੰ ਪਿਆਨ ਔਸ ਨੂੰ ਸਦਾ ਧਿਆਨ ਵਿੱਚ ਰੱਖ ਕੇ ਆਪ ਨੇ ਸਦਾ ਹੰਕਾਰ ਦੇ ਪ੍ਰਭਾਵ ਤੋਂ ਬਚਣਾ ਹੀ ਚੰਗਾ ਮੰਨਿਆ ਉਹਦੇ ਪਰਥਾਏ ਬਚਨ ਕੀਤੇ ਫਰੀਦਾ ਗਰਬ ਜਨਾ ਵਡਿਆਈ ਤਨ ਜੋਬਨ ਆਗਾ ਖਾਲੀ ਚੱਲੇ ਧਣੀ ਸਿਓ ਟਿੱਬੇ ਜौं ਮੀਹਾ ਆਪ ਦਾ ਆਪਣੇ ਅੱਲਾ ਤਾਲਾ ਉੱਤੇ ਟੱਟ ਭਰੋਸਾ ਸੀ ਆਪ ਜੀ ਪਰਮਾਤਮਾ ਤੋਂ ਬਿਨਾਂ ਕਦੇ ਵੀ ਕਿਸੇ ਉੱਤੇ ਓਟ ਆਸਰਾ ਨਹੀਂ ਸੀ ਤੱਕਦੀ ਆਪ ਜੀ ਪਰਮੂਟੇ ਗੱਦੇ ਆਸਰੇ ਦਾ ਪਤਾ ਉਸ ਕਟਨਾ ਤੋਂ ਭਲੀ ਭਾਂ ਚੱਲਦਾ ਜਦੋਂ ਆਪ ਜੀ ਗੁਡੇਪੇ ਕਾਰਨ ਚੱਲਣ ਫਿਰਨ ਤੋਂ ਅਸਮਰੱਥ ਹੋ ਗਏ ਤਾਂ ਆਪ ਜੀ ਨੇ ਇੱਕ ਸ਼ਰਧਾਲੂ ਨੇ ਆਪ ਜੀ ਨੂੰ ਸੁੰਦਰ ਲੱਕੜੀ ਦੀ ਕੁੰਡੀ ਸਹਾਰੇ ਵਾਸਤੇ ਲਿਆ ਕੇ ਪੇਟ ਕੀਤੀ ਆ ਉਹ ਜਿਹਨਾਂ ਸਲੰਕੜੀ ਦੀ ਕੁੰਡੀ ਨਾਲ ਮਸਾਂ ਤੈਨੂੰ ਚਾਰ ਕਦਮੇ ਚੱਲੇ ਕੇ ਆਵਰੇ ਇਹ ਕਹਿ ਕੇ ਉਸ ਲੱਕੜੀ ਦੀ ਕੁੰਡੀ ਨੂੰ ਪਰਾਂ ਵਗਾ ਕੇ ਆ ਰਿਹਾ ਤੇ ਕਹਿਣ ਲੱਗੇ ساری ਉਮਰ ਵਿੱਚ ਅੱਲਾਹ ਤਾਲਾ ਤੋਂ ਬਿਨਾਂ ਕਿਸੇ ਦਾ ਆਸਰਾ ਨਹੀਂ ਧੱਕਿਆ ਹੁਣ ਆਖਰੀ ਸਮੇਂ ਇੱਕ ਇਹ ਨਿਰਜਨ ਸੋਟੀ ਦਾ ਆਸਰਾ ਮੈਂ ਭਾਲਾਂ ਐਸਾ ਨਹੀਂ ਮੈਂ ਆਪਣੇ ਪਰਮਾਤਮਾ ਮਾਲਕ ਪ੍ਰਭੂ ਤੇ ਭਰੋਸਾ ਰੱਖਦਾ ਹਾਂ ਉਹਦਾ ਹੀ ਆਸਰਾ ਤੱਕਦਾ ਹਾਂ ਇਸ ਪਰਥਾਏ ਭਗਤ ਜੀ ਨੇ ਪਰਮਉਪਨਾ ਕੀਤਾ ਕਿ ਤ੍ਰਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਡਾਣੇ ਆਸ ਉਹਨਾਂ ਨੂੰ ਤਰਕਾਰ ਹੈ ਜਿਨ੍ਹਾਂ ਨੇ ਹੋਰਾਂ ਅਸਾਂ ਮਰਜਾਦਾ ਰੱਖਿਆ ਕਿਉਂਕਿ ਸੰਸਾਰੀ ਤੌਰ ਤੇ ਕਿਸੇ ਤੇ ਆਪਾਂ ਸਾਰਿਆਂ ਨੇ ਭੈਣ ਭਰਾ ਰਿਸ਼ਤੇਦਾਰ ਮਿੱਤਰ ਦੋਸਤ ਆ ਸੁਗਵਣ ਇਤਿਹਾਸ ਹੈ ਪਰਮਾਰਕ ਨਿਸਾਰ ਕੁਝੇ ਝੂਠਾ ਆਸ ਕਰਨੀ ਹੈ ਤੇ ਨਿਰੰਕਾਰ ਤੇ ਕਾ ਕਿਉਂਕਿ ਉਹ ਤੇਰੀ ਸਹਾਇਤਾ ਕਰੇਗਾ ਤੈਨੂੰ ਦੇਖ ਕੇ ਕਦੇ ਪਛਤਾਵੇਗਾ ਨਹੀਂ ਸੰਸਾਰੀ ਤੇਰੀ ਸਹਾਇਤਾ ਕਰੇਗਾ ਜਦ ਤੱਕ ਤੇਰਾ ਪ੍ਰੇਮ ਹੈ ਜਦ ਪ੍ਰੇਮ ਖਤਮ ਹੋ ਗਿਆ ਕਿਸੇ ਕਾਰਨ ਝਗੜਾ ਹੋ ਗਿਆ ਤਾਂ ਉਹੀ ਗੱਲਾਂ ਸੁਣਾ ਸੁਣਾ ਕੇ ਤੈਨੂੰ ਮਿਹਣੇ ਦੇ ਦਿੰਦੇ ਤੇ ਕਹਿੰਦੇ ਜਪੀਏ ਉਸ ਨਿਰੰਕਾਰ ਨੂੰ ਜੋ ਦੇਖੇ ਨਾ ਪਛਤਾਵੇ ਇਸ ਕਰਕੇ ਆਪਾਂ ਅੱਲਾ ਪਾਗ ਦੀ ਪ੍ਰਾਪਤੀ ਉਪਰੰਤ ਆਪਨੇ ਸਾਰਿਆਂ ਵਿੱਚ ਉਸ ਦੀ ਜੋਤ ਨੂੰ ਵੇਖਿਆ ਕਿਸੇ ਨੂੰ ਮਾੜਾ ਨਾ ਕਿਹਾ ਕਿਸੇ ਨੂੰ ਚੰਗਾ ਨਾ ਕਿਹਾ ਔਰ ਕਾਰਨ ਇਸ ਪਾਸੇ ਫਿਰ ਬਿਰਤੀ ਜੋੜ ਕੇ ਪਰਮਾਉਣਾ ਕੀਤਾ ਫਰੀਦਾ ਖਲਕ ਖਲਕ ਮੈਂ ਖਲਕ ਵਸੈ ਰਬ ਮਾਏ ਮੰਦਾ ਕਿਸ ਨੂੰ ਆਖੀ ਹੈ ਜਾ ਤਿਸ ਬਿਨ ਕੋਈ ਨਾਏ ਫਰੀਦਾ ਜਿੰਨੀ ਕੰਮੀ ਨਾਏ ਗੁਣ ਤੇ ਕੰਮੜੇ ਵਿਸਰਾ। ਮਤ ਸਰਮਿੰਦਾ ਤੇ ਬਈ ਸਾਈਂ ਦਾ ਦਰਵਾ। ਤੇਰੀ ਪਨੈ ਖੁਦਾਏ ਤੂੰ ਬਖਸ਼ੰਦਗੀ ਸੇਖੁ ਪਰੀ ਤਖ਼ਤ ਦੀਜੈ ਬੰਦਗੀ। ਇਸ ਤਰ੍ਹਾਂ ਦੇ ਕਹਿੰਦੇ ਆਪਣੇ ਅੱਲਾਹ ਤਾਲਾ ਦੇ ਕੋਲ ਮੰਗ ਮੰਗਣੀ ਬੇਨਤੀਆਂ ਕਰਨੀਆਂ ਔਰ ਆਪ 1266 ਈਸਵੀ ਨੂੰ ਪਾਕਪਤਨ ਸ਼ਹਿਰ ਵਿਖੇ ਅੱਲਾਹ ਤਾਲਾ ਦੇ ਚਰਨਾਂ ਦੇ ਸਦੀਵੀ ਨਿਵਾਸ ਕੀਤਾ ਇਸ ਸੰਸਾਰੀ ਦੌਰ ਤੇ ਪੰਜ ਭੌਤਿਕ ਸਰੀਰ ਸੀ ਇਹਨੂੰ ਤਿਆਗ ਦਿੱਤਾ ਔਰ ਬਚਨਾਂ ਨੂੰ ਸਫਲਾ ਕੀਤਾ ਜੋ ਆਪ ਨੇ ਆਸਾ ਰਾਗ ਵਿੱਚ ਬਚਨ ਕੀਤੇ ਕੀ ਆਪ ਲਈ ਲੜ ਲਾਏ ਦਰਦ ਰਵੇਸੇ ਤិន ਧਨ ਜਨ ਦੀ ਮਾਉ ਆਏ ਸਫਲ ਸੇ ਆਪਣਾ ਜਨਮ ਸਫਲਾ ਕੀਤਾ ਨਿਰੰਕਾਰ ਦੀ ਬੰਦਗੀ ਕੁ ਮਾ ਕੇ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੇ ਮੇਰੇ ਸਾਧ ਜੀ ਦਾ ਆਧੁਨ ਉਪਰਾਪਤ ਕਰਕੇ ਨਾ ਸਦਾ ਲਈ ਅਮਰ ਹੋ ਕੇ ਅਮਰ ਆਤਮਾ ਦਾ ਸਦਾ ਅੱਜ ਵੀ ਧੰਨ ਸ੍ਰੀ ਗੁਰੂ ਅੰਗਦ ਸਾਹਿਬ ਦੇ ਚਾਪ ਦੀ ਇਲਾਹੀ ਬਾਣੀ ਸੁਣਨ ਨੂੰ ਸਦੀਵੀ ਕਾਲ ਮਿਲਦੀ ਰਹੇਗੀ ਔਰ ਬਾਬਾ ਫਰੀਦ ਜੀ ਅੱਜ ਵੀ ਪੁਕਾਰ ਪੁਕਾਰ ਕੇ ਜੋ ਬਚਨ ਕਰ ਰਹੇ ਐ ਦਿਲ ਮੁਹੱਬਤ ਜਿਨ ਸੇ ਸੱਚੇ ਆ ਜਿਨ ਮਨ ਹੋਰ ਸੇ ਕਾਂਡੇ ਕੱਚੇ ਆ ਤੇਜ ਕੋਦਾਏ ਰੰਗ ਜਿਦਾਰ ਕੇ ਬਿਸਰਿਆ ਜਿਨ ਨਾਮ ਦੇ ਹੋਏ ਪਾਰ ਕੀ ਜਿਨਾਂ ਨੇ ਪਰਮਾਤਮਾ ਦਾ ਨਾਮ ਵਿਸਾਰਤਾ ਉਹਨਾਂ ਤੇ ਬਹੁਤ ਵੱਟਾ ਭਾਰ ਹੈ ਰੱਬ ਕਹਿੰਦੇ ਇਸ ਕਰਕੇ ਜਿਸ ਪਰਮਾਤਮਾ ਨੇ ਸੰਸਾਰੀ ਤੌਰ ਤੇ ਜੇ ਕੋਈ ਭਲਾ ਕਰਦਾ ਉਹ ਚੀਜ਼ ਵਾਕਿਆ ਸਾਨੂੰ ਦਿੰਦਾ ਉਹਦਾ ਧੰਨਵਾਦ ਥੈਂਕ ਯੂ ਆਪਾਂ ਕਰਦੇ ਇਨ ਜਿਹੜੇ ਬਡਬੁੱਲੀ ਮਾਦਾਤ ਉਸ ਨਿਰੰਕਾਰ ਨੇ ਤੈਨੂੰ ਦਿੱਤੀ ਏ ਮਨੁੱਖਾ ਜਨਮ ਦਿੱਤਾ ਸਵਾਦ ਦਿੱਤੇ ਸਮਾਂ ਦਿੱਤਾ ਤੇ ਉਹਦਾ ਵੀ ਧੰਵਾਦ ਸ਼ੁਕਰਾਨਾ ਕਰ ਉਹਦਾ ਵੀ ਸ਼ੁਕਰਾਨਾ ਉਹ ਤੋਂ ਬਲੇ ਹਾਰ ਜਾ ਤਾਂ ਇਸ ਤਰ੍ਹਾਂ ਆਪ ਇਹ ਸੰਸਾਰ ਵਿੱਚ ਵਿਚਰਦੇ ਆਂ ਲੋਕਾਈ ਦਾ ਪਲਾ ਕਰਦੇ ਆਂ ਆਪ ਨੇ ਇਸ ਮੁత్య ਜਗਤ ਨੂੰ ਖੇਮਾ ਦੇ ਧਾਰ ਨਹੀਂ ਬਣੋ ਸਬਰ ਸੰਤੋਖ ਦਾ ਪੱਲਾ ਨਾ ਛੱਡੋ ਬੁਰੇ ਕਰਮਾਂ ਨੂੰ ਜਾਗੋ ਭਲੇ ਬਾਰੇ ਸੋਚੋ ਕਿਰਤ ਕਰੋ ਸਦਾ ਜੀਵਨ ਸਾਦਾ ਜਿਹੜਾ ਜੀਵਨ ਹੈ ਉਹਨੂੰ ਜਿਉਣਾ ਕਰੋ ਕਿਸੇ ਦੇ ਅੱਗੇ ਵੀ ਹੱਥ ਨਾ ਾਟੋ ਸੰਸਾਰ ਵਿੱਚ ਵਿਚਾਰ ਦਾ ਹਮੇਸ਼ਾ ਮਿੱਠਾ ਬੋਲਣਾ ਆਧਾਰ ਜਿਹੜਾ ਸ਼ੀਤਲਤਾ ਦਾ ਜੀਵਨ ਹੈ ਉਹ ਅਪਣਾਉਣਾ ਮਨ ਨੂੰ ਇਹ ਸੰਸਾਰੀ ਕਰਮਾਂ ਤੋਂ ਬਚਾ ਕੇ ਨਿਰੰਕਾਰ ਦੇ ਜੋ ਕਰਮ ਨੇ ਉਹਦੇ ਵਿੱਚ ਲਾਉਣਾ ਆਪਨੇ ਐਸੀ ਐਸੀ ਬਚਨ ਮਨੁੱਖ ਦਾ ਦੇ ਭਲੇ ਲਈ ਕੀਤੇ ਨਿਮਨ ਸੁ ਵਖਰ ਖਵਨ ਗੁਣ ਜਿ ਹਵਾ ਬਣੀਆ ਮੰਤ ਇਹ ਤਰੇ ਭੈਣੇ ਵੇਸ ਕਰ ਤਾਂ ਵਸਾਵੀ ਕੰਤ ਕਹਿੰਦੇ ਸ਼ੁਭ ਕਰਮ ਕਮਾਵੇਗਾ ਤਾਂ ਪਰਮਾਤਮਾ ਤੇ ਰਵਸ ਜਾਵੇ ਔਰ ਆਪਨੇ ਇਲਾਹੀ ਪਰਮਾਨ ਦੁਆਰਾ ਜੋ ਇਲਾਹੀ ਦਰਗਾਹੀ ਬਾਣੀ ਰਚੀ ਸੂਹੀ ਅਤੇ ਆਸਾ ਰਾਗ ਵਿਚ ਆਪ ਜੀ ਦੇ 2-2 ਸ਼ਬਦ ਨੇ 130 ਲੋਕ ਸਾਨੂੰ ਧੰਨ ਗੁਰਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਮਿਲਦੇ ਹਨ ਔਰ 18 ਸਲੋਕ ਸਾਹਿਬ ਨੇ ਜੋ ਟਿੱਪਣੀ ਫਰੀਦ ਜੀ ਦੇ ਨਾਮ ਦੇ ਉਚਾਰਨ ਕੀਤੀ ਕਿਉਂਕਿ 130 ਲੋਕ ਬਾਬਾ ਫਰੀਦ ਜੀ ਨੇ ਜੋ ਪਿਛਲੇ 18 ਸਲੋਕ ਉਹ ਪੰਜਵੇਂ ਬਾਸਾਧਾਨੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੀਤੇ। ਉਹ ਆਪ ਨੇ ਇਸ ਤਰ੍ਹਾਂ ਅਲਾਹੀ ਦਰਗਾਹੀ ਬਾਣੀ ਨੂੰ ਵੀ ਉਚਾਰਨ ਕੀਤਾ। خدا ਦੇ ਬਚਨ ਨੂੰ ਪਮਾਇਆ ਸੰਸਾਰ ਵਿੱਚ ਆ ਕੇ ਉਸ ਨਰੰਕਾਰ ਦੀ ਬੰਦਗੀ ਨੂੰ ਪਮਾ ਕੇ ਆਪਣਾ ਜਨਮ ਜੀਵਨ ਜੋ ਉਹ ਸਫਲਾ ਕੀਤਾ। ਤਵਾਓ ਸਤਿਗੁਰਾਂ ਦੇ ਪਰਥਾਏ ਪਗ ਜੀ ਦੇ ਬਚਨਾਂ ਨੂੰ ਪਮਾ ਕਰਕੇ ਇਸ ਦੇਹੀ ਦਾ ਜਨਮ ਦਾ ਲਾਹਾ ਲਈਏ। ਆਪ ਸੰਗਤਾਂ ਦਾ ਸੁਨੇਹਾ ਦਾਸਾਂ ਦਾ ਬੋਲਿਆ ਪ੍ਰਵਾਨ ਬਾਣੀ ਪੜੀਏ ਸਿਮਨ ਕਰੀਏ ਗੁਰੂ ਵਾਲੇ ਬਣੀਏ ਬਾਣੇ ਬਾਣੀ ਦੇ ਧਾਰਨੀ ਹੋਈਏ ਕੋਈ ਵੀ ਰਸਨਾ ਵੰਝ ਰਹੇ ਗੱਜੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਨਾਮ ਵਾਹਿ ਗੁਰੂ सतनाम गुरू